ਆਹ ਵੇਖੋ ਇਹਦੇ ਕੰਮ ਹਰਗੁਣ ਦੇ ਆ। ਲੋਕਾਂ ਨੂੰ ਤੇ ਲਿਪਸਟਿਕ ਬੁੱਲ੍ਹਾਂ ਤੇ ਲਾਉਣ ਵਾਸਤੇ ਲੱਭਣ ਡਈ ਤੇ ਇਹਨੂੰ ਆਪਣਾ ਅਲਮਾਰੀ ਤੇ ਮਲਣ ਵਾਸਤੇ ਲੱਭ ਗਈ।
ਬੇਬੀ ਤੇ ਵੇਖੋ ਤੁਹਾਡੇ।
ਬੈਠੀ ਵੇਖੋ ਕਿੱਦਾਂ ਬੇਬੇ ਬਣੀ ਆ ਪੂਰੀ। ਹੈਂ? ਹਾਂਜੀ, ਕੋਈ ਗੱਲਬਾਤ ਸੁਣਾਓ। ਕੀ ਗੱਲ, ਗੁੱਸੇ ਜੇ? ਕਿਉਂ, ਕੀ ਗੱਲ ਹੋ ਗਈ ਜੇ?
ਮੈਂ ਪੁੱਛਣਾ ਦਾਦੂ ਕੋ ਮਾਰਨ ਦਾ ਵਾ।
ਕਿੰਨੇ ਮਾਰਿਆ ਉਹ?
ਦਾਦੂ ਨੇ।
ਦਾਦੂ ਨੇ ਮਾਰਿਆ? ਕਿਉਂ ਮਾਰਿਆ?
ਸਾਰੇ ਹੀ ਮਾਰਦੇ ਆ।
ਕਿਉਂ ਮਾਰਿਆ ਦਾਦੂ ਨੇ?
ਇਹ ਬਸ ਕਿਸੇ ਨੂੰ ਕੁਝ ਕਹਿੰਦੇ।
मुझे बताओ ना, क्यों मारा?
ਮੈਂ ਉਹਦਾ ਮਾਰਿਆ।
ਹੈਂ?
ਉਹਦਾ ਮਾਰਿਆ।
ਉਹਦਾ ਮਾਰਿਆ? ਪਰ ਕੋਈ ਤੇ ਤੁਸੀਂ ਕੋਈ ਗਲਤੀ ਕੀਤੀ ਹੋਣੀ ਨਾ?
ਉਹਦਾ ਮਾਰਨ ਦਾ। ਹਾਂਜੀ।
ਗਲਤੀ ਕੀਤੀ ਸੀ ਕੋਈ?
ਹਾਂ।
ਕਿਹੜੀ ਗਲਤੀ ਕੀਤੀ ਸੀ?
ਉਹ ਸੁੱਚੂ ਕੀਤਾ ਮੈਂ।
ਲੈ, ਇਹ ਕੋਈ ਗਲਤੀ ਥੋੜੀ ਹੋਈ।
ਮਾਰਿਆ ਤੇ ਮੈਂ ਹੀ, ਮੰਮਾ ਨੇ ਮਾਰਿਆ।
ਮੰਮਾ ਨੇ ਮਾਰਿਆ ਸੀ।
ਹਾਂ, ਮੰਮਾ ਨੇ ਕਿਉਂ ਮਾਰਿਆ?
ਉਹ ਮੰਮਾ ਨੇ ਸੱਚੀ ਮਾਰਿਆ ਸੀ।
ਕਿਉਂ ਮਾਰਿਆ? ਤੁਸੀਂ ਸ਼ੈਤਾਨੀ ਕੀਤੀ ਸੀ?
ਨਹੀਂ, ਤੂੰ ਬੂਹਾ ਬੰਦ ਕਰਤਾ ਤੇ ਉਹਨਾਂ ਆ ਕੇ ਤੇ ਸਿਰ ਦੇ ਉੱਤੇ ਪਾਤਾ।
ਸਿਰ ਦੇ ਉੱਤੇ ਪਾਣੀ ਪਾਤਾ? ਹਾਂ।
ਕਹਿ ਦੇ ਕਿ ਸਿਰ ਦੇ ਉੱਤੇ ਬਿਲਕੁਲ ਪਾਪਾ ਨੂੰ ਕਹੋ।
ਸਿਰ ਦੇ ਉੱਤੇ ਪਾਣੀ ਪਾ ਦਈਏ?
ਨਹੀਂ, ਬਿਲਕੁਲ ਨਹੀਂ।
ਬਿਲਕੁਲ ਕਿਉਂ ਨਹੀਂ? ਪਾ ਦਿੰਦੇ ਥੋੜਾ ਜਿਹਾ।
ਤੇ ਸਿਰ ਦੇ ਉੱਤੇ ਬਿਲਕੁਲ।
ਬਿਲਕੁਲ ਨਹੀਂ।
ਬਿਲਕੁਲ ਕਿਉਂ ਨਹੀਂ? ਥੋੜਾ ਜਿਹਾ ਹੀ।
ਸਾਰਾ?
ਹਾਂ।
ਸਾਰਾ ਪਾਉਣਾ ਜੇ?
ਹਾਂ, ਸਾਰੇ।
ਨਹੀਂ।
ਚਲੋ ਸਿਰ ਵਗਾਓ, ਚਲ ਜੁੰਡੀਆਂ ਕਰਾਓ, ਮੰਮਾ ਨੂੰ ਕਹੋ ਮੈਨੂੰ ਰੈਡੀ ਕਰੋ ਬਸ।
ਨਹੀਂ।
ਚੰਗਾ ਫਿਰ।
ਕਦੇ ਨਾ ਜਾਣਾ ਹੈ।
ਕੋਈ ਗੱਲ ਨਹੀਂ, ਸੋਮਵਾਰ ਤੋਂ ਰੁਕ ਜਾ ਬਸ। ਇਹਦੀ ਐਡਮਿਸ਼ਨ ਭਾਈ ਕਰਾਤੀ, ਸਾਰੇ ਜਣੇ ਕਹਿੰਦੇ ਸੀ, ਇਹਦੀ ਧੀ ਦੀ ਐਡਮਿਸ਼ਨ ਕਰਵਾਤੀ ਆ ਤੇ ਸੋਮਵਾਰ ਤੇ ਇਹਨੇ ਸਕੂਲ ਜਾਇਆ ਕਰਨਾ। ਟਾਈਮਿੰਗ ਇਹਦੀ ਹੋਏਗੀ 9 ਵਜੇ ਦੀ। 9 ਵਜੇ ਤੋਂ ਲੈ ਕੇ ਰਾਤ ਦੇ 7 ਵਜੇ ਤੱਕ ਇਹਨੇ ਹੁਣ ਸਕੂਲ ਹੀ ਰਹਿਣਾ ਹੈ।
9 ਤੋਂ ਕਿੰਨੇ ਵਜੇ ਤੱਕ? 12 ਵਜੇ ਤੱਕ?
9 ਤੋਂ 12, 9 ਵਜੇ ਤੋਂ ਲੈ ਕੇ 12 ਵਜੇ ਤੱਕ। ਤੇ ਉੱਥੇ ਮੇਰੇ ਸਲੂਨ ਦੇ ਲਾਗੇ ਹੀ ਹੈ, ਮੇਰੀ ਧੀ ਨੇ ਝੱਟ ਸਲੂਨ ਤੇ ਆ ਜਾਇਆ ਕਰਨਾ ਮੁੜ ਕੇ।
ਉਹਨੂੰ ਨਾ ਦੱਸੋ ਵੀ ਲੱਗ ਗਏ।
ਹੈਂ?
ਪਾਪਾ।
ਹਾਂਜੀ, ਹਾਂਜੀ, ਹਾਂਜੀ।
ਉਹਨੇ ਪੜ੍ਹਨਾ ਨਹੀਂ।
ਪਾਪਾ।
ਹਾਂਜੀ।
ਉਹ ਉੱਤੇ ਬੋਲਾ ਹੈ।
ਕਿਹੜੀ ਜੁੱਤੀ?
ਨਵੇਂ ਵਾਲਾ ਬੋਲਾ ਹੈ।
ਨਵਾਂ ਵਾਲਾ ਕਿੱਥੇ ਜਾਣਾ ਹੈ?
ਇਹ ਉੱਥੇ ਗਲੀ 'ਚ ਜਾਣਾ ਹੈ।
ਅੱਛਾ, ਨਵੀਂ ਪਾ ਗਲੀ ਜਾਣਾ ਹੈ?
ਹਾਂ।
ਨਾ ਪੁੱਤ।
ਸੱਚੀ ਆ ਗਿਆ, ਉਹਦੇ ਵੇਖੋ ਪਾਣੀ।
ਉਹਨਾਂ ਨੇ ਭੇਜਿਆ ਵਾ, ਉਹ ਲਿੰਕ ਭੇਜਿਆ।
ਇੱਧਰ ਆ ਗਿਆ ਆਪਣਾ ਦਾਣਾ ਪਾਣੀ। ਦਾਣਾ ਪਾਣੀ ਤੋਂ ਨਾ ਚੇਤਾ ਆ ਗਿਆ, ਮੇਰਾ ਦਾਦਾ ਕਹਿੰਦਾ ਹੁੰਦਾ, "ਦਾਣਾ ਪਾਣੀ ਗੁਰੂ ਕਾ ਪੰਨੀ", ਏਦਾਂ ਕਰਕੇ ਕਹਿੰਦਾ ਹੁੰਦਾ, ਬੜੀ ਦੇਰ ਅਰਦਾਸ ਕਰਦਾ ਹੁੰਦਾ ਸੀ ਉਹ ਯਾਰ ਦਾਦਾ ਸਾਡਾ। ਲੈ ਵੀ ਹਰਗੁਣ ਤੇ ਸਾਡੀ ਉੱਠ ਗਈ ਆ, ਇਹ ਸੁੱਤੀ ਸੀਗੀ।
ਤੇ ਆ ਫਿਰ ਛੇਤੀ।
ਉਹ ਫਿਰ ਮੈਂ ਖੜਨਾ ਨਹੀਂ ਉਹ।
ਚੱਲੇ ਅਸੀਂ ਸਾਰੇ।
ਰਹਿਣ ਦੇ ਇਹਨੂੰ ਫਿਰ, ਨਾ ਖੜ ਇਹਨੂੰ। ਸਿਰ ਨਹੀਂ ਵਗਾਉਣ ਡਈ, ਸਿਰ ਵਗ ਗਿਆ ਹਰਗੁਣ ਦਾ ਹੁਣ। ਤੇ ਹੁਣ ਆਪਾਂ ਚੱਲੇ ਆਂ। ਕਿੱਥੇ ਚੱਲੇ ਆਂ ਹਰਗੁਣ ਆਪਾਂ?
ਆਪਾਂ ਸਲੂਨ ਤੇ ਚੱਲੇ।
ਸਲੂਨ ਤੇ ਨਹੀਂ ਪੁੱਤ ਚੱਲੇ, ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ।
ਲਿਆ ਦੋ।
ਮੱਥਾ ਟੇਕਣ।
ਅਸੀਂ ਆਪਾਂ ਗੁਰਦੁਆਰੇ ਸਾਹਿਬ ਚੱਲੇ ਹਾਂ।
ਹਾਂ।
ਫੇਰ ਤੂੰ ਨਹੀਂ ਬੋਲਣਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ ਸਾਰੇ ਕਿੱਦਾਂ ਕਾਇਮ ਹੋ? ਆਪਾਂ ਬਹੁਤ ਵਧੀਆ, ਚੜ੍ਹਦੀ ਕਲਾ 'ਚ। ਤੇ ਚੱਲੇ ਹਾਂ ਸ਼ਹੀਦਾਂ ਸਾਹਿਬ ਮੱਥਾ ਟੇਕਣ ਵਾਸਤੇ। ਅੱਜ ਸ਼ਨੀਵਾਰ ਆ, ਨਾਲੇ ਆਪਣੀ ਗੱਡੀ ਲੈ ਕੇ, ਗੱਡੀ ਖਰਾਬ ਹੋਈ ਸੀ। ਫਰੰਟ ਵਾਲੀਆਂ ਉਹਦੀਆਂ ਲਾਈਟਾਂ ਖਰਾਬ ਹੋਈਆਂ, ਡੈਮੇਜ ਹੋਈ ਸੀ ਲਾਈਟ। ਉਹਨਾਂ ਨੇ ਮੈਨੂੰ ਫੋਟੋ ਭੇਜੀ, ਫਿਰ ਉਹ ਕਹਿੰਦੇ ਨਾ ਪਤਾ ਨਹੀਂ ਕਿੱਦਾਂ ਟੁੱਟ ਗਈ, ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਯਾਰ। ਗੱਡੀ ਕਿਤੇ ਵੱਜੀ ਵੀ ਨਹੀਂ ਆ, ਪਤਾ ਨਹੀਂ ਕੀ ਹੋਇਆ ਜਾਂ ਕੀ ਬਣਿਆ, ਮੈਨੂੰ ਕੋਈ ਸਮਝ ਨਹੀਂ ਲੱਗੀ।
ਤੁਰ ਕੇ ਜਾਣਾ ਮਾਦੇ।
ਆ ਤੁਰ ਕੇ, ਤੁਰ ਕੇ ਕਹਿੰਦੀ ਤੁਰ ਕੇ ਜਾਣਾ।
ਹੋਰ ਬਣ ਚਲੇ ਉਹ ਗੁਰਦੁਆਰੇ।
ਗੁਰਦੁਆਰੇ ਚਲੇ।
ਵਾਹਿਗੁਰੂ ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਚਲ ਆ ਜਾਓ, ਚਲ ਆ ਜਾਓ, ਆ ਜਾਓ ਹੁਣ। ਲੈ ਵੀ ਹੁਣ ਆਪਾਂ ਚੱਲ ਪਏ ਆ।
ਧੁੱਪ ਬੜੀ ਹੈ ਹਲੇ ਵੀ ਹਨਾ।
ਚੱਲ ਆ ਜਾ, ਉਹਦੀ ਝਾਂਜਰ ਜੀ ਅੜਦੀ ਹੈ ਯਾਰ ਜੁੱਤੀ ਦੇ ਵਿੱਚ। ਚਲੋ ਚੱਲ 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 ਚੱਲ, ਇੱਧਰ ਆਈ ਹੋਵੇ।
ਤਾਂ ਕਰ ਦੋ।
ਇਹ ਆ ਗਈ ਬੈਟਰੀ, ਕਿੱਥੇ ਆ? ਹਾਂ, ਆ ਗਈ ਬੈਟਰੀ। ਲੈ ਵੀ ਚੱਲ ਪਏ ਆਪਾਂ, ਬਹਿ ਗਏ ਆ ਈ ਰਿਕਸ਼ਾ 'ਚ। ਹਰਗੁਣ ਵੇਖੋ ਕਿੰਨੀ ਖੁਸ਼ੀ ਮੇਰੀ।
ਆਪਾਂ ਕਿੱਥੇ ਜਾਣੇ ਆ?
ਆਪਾਂ ਗੁਰਦੁਆਰਾ ਸਾਹਿਬ।
ਜੱਸੀ ਫੜ ਕੇ ਰੱਖ ਜਾਂ ਇਹਨੂੰ ਪਿੱਛੇ ਕਰ ਹੋਰ।
ਬੱਸ ਹੀ ਭਰ ਗਈ ਪੂਰੀ ਤੇ ਸਾਰੀ ਭਰ ਗਈ ਬੱਸ। ਉਹ ਮਗਰਲੀ ਤੇ ਬਹਿੰਦੇ ਉਧਰਲੀ ਚ। ਤੇਰਾ ਫੇਵਰੇਟ ਗਾਣਾ। ਬਹੁਤ ਗਰਮੀ, ਅੱਤ ਹੋ ਗਈ ਅੱਤ। ਲੈ ਵੀ ਗਰਮੀ ਬਹੁਤ ਜ਼ਿਆਦਾ, ਪਹੁੰਚ ਗਏ ਆ। ਪਰ ਹਰਗੁਣ ਦੇ ਢਿੱਡ ਪੀੜ ਬੜੀ ਹੋਣ ਡਈ। ਹਰਗੁਣ ਦੇ ਸਾਡੀ ਦੇ ਇੱਧਰ ਢਿੱਡ ਪੀੜ ਹੋਈ ਜਾਣ ਡਈ ਹੈ ਹਰਗੁਣ ਦੇ। ਚਲੋ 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 ਚਲੋ। ਮੈਂ ਇੱਥੇ ਹੁਣ ਹਰਗੁਣ ਨੂੰ ਪਿਆਉਣ ਲੱਗੇ ਆ ਉਹ ਨਿੰਬੂ ਪਾਣੀ। ਕੀ ਆ?
ਨਿੰਮ ਪਾਣੀ ਦਾ।
ਆ ਲਿਆਂਦਾ। ਓਕੇ ਆ ਜੀ। ਉਹ ਗੱਡੀ 'ਚ ਪਹੁੰਚ ਗਏ ਆਪਾਂ ਹੁਣ। ਆਪਣੀ ਗੱਡੀ ਵਾਸ਼ ਹੋਣ ਡਈ ਅਜੇ। ਇਹ ਕੁੜੀ ਨਾ ਸ਼ੈਤਾਨੀ ਕਰੀ ਜਾਂਦੀ, ਕਰੀ ਜਾਂਦੀ। ਆਹ ਪਤਾ ਨਹੀਂ ਕਿਹੜੀ ਗੇਮ ਹੁੰਦੀ, ਮੈਨੂੰ ਨਹੀਂ ਪਤਾ ਇਹ ਕਿਹੜੀ ਆ ਵੀ ਆਹ ਜਿਹੜੀ ਆ। ਇਹ ਸ਼ੈਤਾਨੀ ਦੀ ਨਾ ਪੱਲਾ ਜਿਹਾ ਤੋੜਤਾ ਇਹਨਾਂ ਦਾ, ਪੱਲਾ ਜਿਹਾ ਲੱਗਾ ਲੈ ਨੱਚਦਾ ਫਿਰਦਾ ਵੇ। ਪੇਚ ਜੇ ਕੱਢਤੇ ਇੱਥੋਂ। ਰਹਿਣ ਦੇ ਇਹਨੂੰ ਹੁਣ ਪਿਆ ਨਾ, ਸ਼ੈਤਾਨੀ ਕਰ। ਆਪਣੀ ਗੱਡੀ ਇੱਧਰ ਵਾਸ਼ ਹੋਣ ਡਈ ਆ ਉਹ ਸਾਹਮਣੇ। ਟਾਈਮ ਵੀ ਕਾਫੀ ਹੋ ਗਿਆ ਵਾ। ਤੇਰੀ ਵੀਡੀਓ ਬਣਾਵਾਂ? ਕਹਿੰਦੀ ਬੋਲਦੇ ਨਹੀਂ ਹੈਂ। ਆਪਾਂ ਨੂੰ ਹਨੇਰਾ ਕਾਫੀ ਹੋ ਗਿਆ, 8 ਵੱਜ ਗਏ ਆ। ਨਾ ਖੋਲਣਾ, ਹਰ ਕੋਈ ਸ਼ੈਤਾਨੀ ਕਰੀ ਜਾਂਦੀ ਆ। ਲੈ ਵੀ ਗੱਡੀ ਦੀ ਲੁੱਕ ਚੈੱਕ ਕਰੋ ਹੁਣ ਤੁਸੀਂ, ਲਿਸ਼ਕਦੀ ਕਿ ਨਹੀਂ ਪੂਰੀ?
ਤਿਆਰ ਤਾਂ ਹੁੰਦੇ ਰਹੀਦਾ। ਲੈ ਵੀ ਉਧਰੋਂ ਸਾਨੂੰ ਕਾਹਲੀ ਓ ਤੇ ਆ ਕੰਮ ਉਹ ਕਰਤਾ ਇਹਨਾਂ ਨੇ ਜਿਹੜਾ ਨਹੀਂ ਕਰਨਾ ਚਾਹੀਦਾ। ਲਾਈਟਾਂ ਚੱਲੀਆਂ ਹੀ ਨਹੀਂ ਫੇਰ ਆ। ਇਹ ਵੀ ਚੰਗਾ ਆ, ਚੈੱਕ ਕਰ ਲਿਆ ਕੰਮ। ਗੱਡੀ ਦੀਆਂ ਲਾਈਟਾਂ ਵੀ ਬੰਦ ਹੋ ਗਈਆਂ ਤੇ ਇਧਰੋਂ ਇਹਨਾਂ ਦੀਆਂ ਵੀ ਬੰਦ ਹੋ ਗਈਆਂ। ਹੈਂ? ਕਰ ਲੋ ਆਏ, ਹੁਣ ਕੀ ਕਰਾਂਗੇ? ਹੁਣ ਕੀ ਕਰੀਏ? ਹੁਣ ਕੀ ਕਰੀਏ?
ਹਾਂਜੀ।
ਹੈਂ ਹਰਗੁਣ?
ਹਾਂਜੀ ਭਾਈ, ਦੱਸੋ।
ਉਹ ਆ ਗਈ ਹੈ ਬੱਤੀ।
ਵਧੀਆ ਵਧੀਆ।
ਆ ਗਈ।
ਕੌਣ ਬੋਲਦਾ ਭਲਾ?
ਇਹਦੇ ਵਿੱਚ ਫਿਊਜ਼ ਉੱਡ ਗਏ ਸੀ। ਉਹ ਪਾਉਣ ਲੱਗੇ ਹੁਣ ਦੋ ਨਵੇਂ। ਲੈ ਵੀ ਚੱਲ ਪਈਆਂ ਭਰਾਵਾ। ਓਕੇ ਆ, ਉਧਰ ਵੀ ਚੱਲਣ ਡਈ। ਗੱਡੀ ਹੋ ਗਈ ਠੀਕ ਤੇ ਹੁਣ ਹਰਗੁਣ ਵਾਸਤੇ ਦੁੱਧ ਲੱਗੇ ਆ ਪਾਉਣ, ਇੱਥੋਂ ਮਿਲ ਗਿਆ।
ਗਰਮ ਬੜਾ ਪੁੱਤ, ਠੰਡਾ।
ਲੈ ਵੀ ਬਹੁਤ ਟਾਈਮ ਲੱਗਾ ਯਾਰ, ਬਹੁਤ ਖਰਾਬ ਕੀਤਾ। ਬਾਕੀ ਚਲੋ ਦੇਰ ਆਏ ਦਰੁਸਤ ਆਏ, ਗੱਡੀ ਆਪਣੀ ਓਕੇ ਹੋ ਗਈ, ਚੱਲੇ ਆ ਹੁਣ ਆਪਾਂ। ਆਪਣੀਆਂ ਚੱਪਲਾਂ ਲਾਈਆਂ ਤੇ ਸਾਨੂੰ ਕਹਿੰਦੇ ਵਿੱਚ ਲਾ ਲਾ, ਕਮਾਲ ਹੋ ਗਈ ਆ ਓਏ। ਗੱਡੀ ਇੱਧਰ ਲਾਤੀ ਸਾਈਡ ਤੇ। ਸ਼ਹੀਦਾਂ ਸਾਹਿਬ ਪਹੁੰਚ ਗਏ ਆਪਾਂ, ਗੱਡੀ ਸਾਈਡ ਤੇ ਲਗਾਤੀ ਆ। ਅੱਜ ਰਸ਼ ਬਹੁਤ ਹੀ, ਬੱਲੇ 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 ਬੱਲੇ, ਬਹੁਤ ਸੰਗਤ ਆ। ਹੁਣ ਆਪਾਂ ਚੱਲੇ ਆ ਘਰ ਨੂੰ। ਇੱਧਰ ਨੂੰ ਚਲੋ, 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 ਉਹ ਵੇਖਿਓ। ਚਲੋ ਜੀ, ਮੱਥਾ ਆਪਾਂ ਟੇਕ ਲਿਆ, ਹੁਣ ਚੱਲੇ ਆ ਆਪਾਂ। ਮੈਂ ਕਿਹਾ ਜਾਂਦੇ ਜਾਂਦੇ ਹੁਣ ਟਿੱਕੀ ਖਾ ਲਈਏ, ਮੇਰੀ ਟਿੱਕੀ ਫੇਵਰੇਟ ਆ। ਤੇ ਸੰਦੀਪ ਨੇ ਇੱਧਰੋਂ ਖਾਣੀ, ਪਤਾ ਨਹੀਂ ਆ ਕੀ ਆ ਵੀ ਮਸਾਲਾ ਜਿਹਾ ਚਣੇ। ਮੈਂ ਪੌਪਕੌਰਨ ਲੈ ਲਏ ਨੇ ਤੇ ਕਾਟਨ ਕੈਂਡੀ ਮੰਗਣ ਡਈ।
ਕਿਹੜੇ ਵਧੀਆ ਲੱਗਣ ਨੇ ਨਾ।
ਹਰਗੁਣ।
ਲਾਈ ਉਹ ਜੀ।
ਚੱਲੀਏ, ਚਲੋ, ਚਲੋ ਚੱਲੀਏ। ਚੱਲ ਰਿਹਾ ਪੌਪਕੌਰਨ। ਵੇਰਕੇ ਪਹੁੰਚ ਗਏ ਆ। ਜੱਸੀ ਨੂੰ ਮੈਂ ਕਿਹਾ, ਮੈਂ ਕਿਹਾ ਤੇਰੇ ਨਾਲ ਨਾ ਪ੍ਰੈਂਕ ਕਰਦੇ ਆ। ਕਹਿੰਦਾ ਰਾਤ ਮੈਨੂੰ ਬੜਾ ਡਰ ਲੱਗਦਾ, ਮੈਂ ਕੱਲਾ ਨਹੀਂ ਰਹਿ ਸਕਦਾ। ਤੇ ਮੈਂ ਕਿਹਾ ਕੱਲੇ ਨੇ ਕਿਸੇ ਨੇ ਇਹਨਾਂ ਪ੍ਰੈਂਕ ਕਰ ਦੇਣਾ। ਕਹਿੰਦਾ ਵੀ ਬਾਪੂ ਨੇ ਕਹਿਣਾ ਏਦਾਂ ਕਰ ਵੀ ਮਰਵਾ ਦੇਣਾ, ਪਹਿਲਾਂ ਹੀ ਪਰਚੀ ਕਟਾ ਲਾ ਵੀ।
ਆਹੋ, ਕਿ ਛੇਤੀ ਛੇਤੀ ਪੈਂਦੀ ਸੱਟਾਂ ਹੀ ਅੰਦਰ ਚੱਲ ਜਾਂਗੇ ਹਸਪਤਾਲ ਦੇ।
ਆਹੋ, ਉਹ ਨਾ ਰਾਜ ਕੇ ਦਮ ਤੋੜ ਜਾ।
ਇੰਨੇ ਜੇ ਰਾਜ ਮੈਂ ਸਮਾਪਤੀ।
ਉਤਰਾ, ਉਤਰ ਵੀ ਸ਼ੇਰਾ। ਚੱਲੀਏ ਜੀ। ਪਹੁੰਚ ਗਏ ਆਪਾਂ ਘਰੇ। ਆ ਗਈ ਆਪਣੀ ਰਾਣੀ ਸੁੰਦਰਾ, ਪਰ ਲਿਆਂਦੀ ਹਵਾ ਘੱਟ ਹੀ ਆ ਗੱਡੀ 'ਚ। ਇਹ ਪ੍ਰਸ਼ਾਦ ਲਿਆਂਦਾ ਵਾ, ਡੈਡੀ ਨੂੰ ਦੇ ਦਿੰਦੇ ਆ।
ਆਹੋ, ਮੈਨੂੰ
ਚਾਚੀ ਹਾਰ ਗਿਆ ਵੀ ਖਾਣ ਲੱਗ ਪਈ ਕਿ ਇਹਨਾਂ ਨੇ ਕਿਹੜਾ ਪੁੱਛਣਾ ਹੈ, ਬੇਸ਼ਰਮ ਤੇ ਹੈਗੇ, ਇਹਨਾਂ ਨੇ ਕਿਹੜਾ ਲਾਗੇ ਬੈਠਾ ਕਿਸੇ ਨੂੰ ਪੁੱਛਣਾ।
ਬਿਲਕੁਲ ਨਹੀਂ, ਜੱਸੀ ਨੇ ਤਾਂ ਬਿਲਕੁਲ ਨਹੀਂ ਪੁੱਛਿਆ।
ਆ ਤੇ ਆ ਵੀ ਇੱਕੋ ਬੁਰਕੀ 'ਚ ਲੈ ਗਈ ਆ, ਅੱਧੀ ਟਿੱਕੀ ਵੱਢ ਕੇ ਤੇ ਪਿੱਛੇ ਕਿਹੜਾ ਆ ਵੇਖ ਲਈ। ਆ ਬੱਲੇ ਬੱਲੇ ਬੱਲੇ, ਆ ਟਿੱਕੀ ਆ।
ਮੈਂ ਉਦੋਂ ਦਾ ਵੇਖਣਾ।
ਆ ਵੇਖ ਲਓ, ਆ ਵੇ। ਹੁਣ ਸੁਲਾ ਨਹੀਂ ਮੇਰੇ, ਹੁਣ ਸੁਲਾ ਕਿਹੜੇ ਹਿਸਾਬ ਨਾਲ ਮਾਰ ਗਈ, ਅੱਧੀ ਟਿੱਕੀ ਨੇ ਵੱਢ ਕੇ ਲੈ ਗਏ।
ਟਾਈਮ ਵੱਜ ਗਿਆ 12 ਤੇ ਪਿਆਜ਼ ਲੈਣ ਵਾਸਤੇ ਆਏ, ਘਰੇ ਹੈ ਨਹੀਂ। ਕਿਲੋ ਕਰਾ ਲਏ ਕਿਲੋ। ਅਸੀਂ ਘੁੰਮ ਰਹੇ ਆ ਸਕੂਲ ਦੇ ਸਾਹਮਣੇ। car 'ਚ ਸੁੱਤੀ ਸੀਗੀ ਤੇ car 'ਚ ਉਤਰਨ ਦੀ ਦੇਰ ਹੋਈ ਤੇ ਨਾਲ ਹੀ ਉੱਠ ਖਲੋਤੀ ਆ, ਹੁਣ ਪੰਗੇ ਲਈ ਜਾਂਦੀ। ਸਲਾਈ, ਹਾਂ ਯਾਰ ਰੱਬਾ, ਅੱਗੇ ਸਲਾਈ ਇੱਕ ਤੋਂ ਗਵਾਤੀ, ਪਤਾ ਨਹੀਂ ਕਿੱਥੇ ਸੁੱਟਤੀ ਹੈ, ਰਹਿਣ ਦੇਣ ਪਈ ਇੱਥੇ। ਤੇ ਬਣਦੇ ਨੇ ਚੌਲ ਲੂਣ ਵਾਲੇ। ਹੈਂ, ਕੀ ਹੋਇਆ?